ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਲਓ ਜੀ ਮਿੱਤਰੋ, ਫੀਡਰ ਦਿੱਤਾ ਪਾ ਆਪਾਂ ਛੋਟੀ ਮਸ਼ੀਨ ਦਾ, ਇਹ ਹੋ ਗਈ ਕੰਪਲੀਟ। ਤੇ ਹੁਣ ਲੱਗੇ ਆਪਾਂ ਇਹਦਾ ਕਟਰ ਪਾਉਣ। ਕਟਰ ਪਾ ਕੇ ਦਿੰਨੇ ਆ ਗੇੜਾ ਕਟਰ ਨੂੰ, ਦੇਖਦੇ ਆ ਕਟਰ ਦਾ ਕੀ ਹੋਣੇ ਵਾਲਾ, ਮਾੜਾ ਮੋਟਾ ਕੋਈ ਬਲੇਡ ਬਲੂਡ ਜੋ ਵੀ ਹੋਊਗਾ। ਕੰਪਲੀਟ ਕਰਤੀ ਬਈ। ਉਹਨਾਂ ਨੇ ਵੀ ਪਾ ਲਿਆ ਬੈੱਡ। ਬੈੱਡ ਕੱਸਣਗੇ, ਬੈੱਡ ਕੱਸ ਕੇ ਇਹਨਾਂ ਨੇ ਜਾਣਾ। ਗੈਡ ਡਰਮ ਦੀਆਂ ਨਾਬਾਂ ਕਰੈਕ ਨੇ, ਤੁਹਾਨੂੰ ਦੱਸਿਆ ਤੇ ਵੀ ਚੈੱਕ ਜ਼ਰੂਰ ਕਰਿਆ ਕਰੋ। ਤੇ ਇੱਕ ਪਾਸੇ ਤੇੜ ਹੈ, ਵੈਲਡਿੰਗ ਲਿਆਉਣਗੇ ਕਰਾ ਕੇ, ਉਹ ਤੋਂ ਬਾਅਦ ਕੰਮ ਚੱਲੂਗਾ ਜਿਹੜਾ ਵੀ ਹੈਗਾ ਵਧੀਆ ਤਰੀਕੇ ਨਾਲ। ਮਿਸਤਰੀ ਕੋਲ ਲੈ ਜਾ ਕੇ ਕਰਾ ਕੇ ਲਿਆਉਣਗੇ, ਕੁਲਵੰਤ ਕੋਲ ਸ਼ੌਂਟੀ। ਮਿੱਤਰੋ, ਲਾਤਾ ਕਟਰ ਪਾ ਕੇ ਲੀਵਰ, ਓਕੇ ਆ ਰਿਪੋਰਟ। ਝੋਨੇ ਲਈ ਹੋ ਗਈ ਤਿਆਰ, ਰੈਡੀ ਆ ਮਸ਼ੀਨ ਆਪਣੀ। ਗੈਡ ਡਰਮ ਦਾ ਕੰਮ ਕਰਾ ਲਿਆ ਏ। ਆਹ ਪਲੇਟ ਵੀ ਗਿਰ ਗਈ ਤੀ, ਇਹ ਵੀ ਬਣਵਾ ਲਿਆਂਦੀ। ਕਰਤਾ ਓਕੇ ਦੀ ਰਿਪੋਰਟ। ਲੱਗੇ ਨੇ ਥ੍ਰੈਸ਼ਰ ਪਾਉਣ ਬੰਦੇ। ਥ੍ਰੈਸ਼ਰ ਲਿਆਂਦਾ ਚੱਕ ਕੇ। ਤੇ ਆਹ ਲਓ, ਇਹਦੇ ਆਹ ਲੱਗਦੀ ਆ ਥੋੜੀ ਜੀ ਪਲੇਟ ਉਰੇ ਬਾਸਕਟ ਦੇ ਉੱਤੇ। ਚੱਕੋ, ਕੋਈ ਚੀਜ਼ ਰੱਖ ਲੈਂਦੇ ਕਿ ਇੱਕ ਨੇ ਚੱਕ ਲੈਂਗੇ ਉਹ। ਚੱਕੋ ਚੱਕੋ। ਲੱਡੂ ਤੇ ਲਾਡੀ ਬਾਈ ਦੋਹਾਂ ਨੇ ਚੱਕ ਕੇ ਪਾ ਦੇਣੀ ਆ। ਸ਼ਾਫਟ ਇਹਨਾਂ ਨੇ ਜਾਣ ਕੇ ਰੱਖ ਲਈ ਵੀ ਦੰਦਿਆਂ 'ਚ ਵਿਚਾਲੇ ਬਾਸਕਟ। ਲਾਡੀ ਦਾ ਭਲਵਾਨ ਸੀਗਾ, ਲਾਡੀ ਦੇ ਨਾਲ ਨਾਲ ਲੱਡੂ ਵੀ ਭਲਵਾਨ ਬਣ ਗਿਆ ਹੁਣ। ਫਰਕ ਪੈ ਗਿਆ, ਦੋਵੇਂ ਇੱਕੋ ਜਿਹੇ ਹੋ ਗਏ।
ਉਹ ਪਰੇ ਤੇਰੇ ਵਾਲੀ ਸਾਈਡ, ਤੇਰੇ ਵਾਲੀ ਸਾਈਡ।
ਬਾਸਕਟ ਦੇ ਨਟ ਪਾ ਰਹੇ ਨੇ।
ਪਾਸ ਨਹੀਂ ਕੋਣੀ ਗੋਲੀ ਮੈਂ ਪਾ ਦੇਣੀ ਆ ਤਾਂ ਪਲੇਟ।
ਇੱਕ ਪੰਡਤਾਂ ਦਾ ਜਵਾਨ ਆ ਤੇ ਇੱਕ ਜ਼ਿਮੀਂਦਾਰਾਂ ਦਾ। ਕੀ ਨਾਮ ਆ ਤੇਰਾ?
ਅਭਿਜੋਤ।
ਤੇਰਾ ਕੀ ਨਾਮ ਆ?
ਗਣੇਸ਼।
ਗਣੇਸ਼, ਕਿੰਨਵੀਂ ਚ ਪੜਦਾ?
ਦੂਜੀ।
ਤੂੰ?
ਪੰਜਵੀਂ।
ਆ ਦੇਖੋ, ਇਹਨੇ ਮੂਸੇ ਵਾਲੇ ਦਾ ਫੈਨ ਆ। ਦੇਖੋ, ਸ਼ਰਟ ਤੇ ਵੀ ਮੂਸੇ ਵਾਲੇ ਵੀਰ ਦੀ ਫੋਟੋ ਛਪਾਈ ਹੋਈ ਆ। ਗਾਣੇ ਸੁਣਦਾ ਹੁੰਦਾ ਮੂਸੇ ਵਾਲੇ ਦੇ? ਕਿੰਨੇ ਕੁ? ਕਿੰਨਾ ਕਰਦਾ ਪਿਆਰ ਮੂਸੇ ਵਾਲੇ ਬਾਈ ਨੂੰ? ਹੈਂ? ਵੱਧ? ਤੂੰ ਕਿਹਦੇ ਸੁਣਦਾ ਹੁੰਦਾ ਗਾਣੇ?
ਹਾਂਜੀ।
ਕਿਹਦੇ ਸੁਣਦਾ ਹੁੰਦਾ?
ਮੈਂ ਸਾਰੇ ਹੀ।
ਸਾਰੇ ਹੀ? ਮੂਸੇ ਵਾਲੇ ਬਾਈ ਦੇ ਨਹੀਂ ਸੁਣਦਾ?
ਸੁਣਦਾ ਹੀ, ਸਾਰੇ ਹੀ।
ਠੀਕ ਆ। ਇੰਨਾ ਕਮਜ਼ੋਰ ਕਾਹਤੇ ਆ? ਰੋਟੀ ਪਾਣੀ ਘੱਟ ਮਿਲਦਾ ਖਾਣ ਨੂੰ? ਹੈਂ? ਖਾਇਆ ਕਰ, ਭੱਜਿਆ ਭੁੱਜਿਆ ਕਰੋ, ਘਰੇ ਬੈਠਿਆ ਕਰੋ। ਬਾਹਰ ਅੰਦਰ ਹੁਣ ਤੁਹਾਡੇ ਘਰ ਨੇ ਅੰਦਰ, ਤੁਸੀਂ ਫਿਰਦੇ ਹੋ ਉਰੇ। ਘਰਦਿਆਂ ਨੂੰ ਕੀ ਪਤਾ ਵੀ ਤੁਸੀਂ ਕਿੱਥੇ ਹੋ? ਪਤਾ ਕਿਸੇ ਨੂੰ?
ਦੱਸ ਕੇ ਆਇਆ ਜੀ।
ਦੱਸ ਕੇ ਆਇਆ?
ਮੈਂ ਵੀ ਦੱਸ ਕੇ ਦਾਦੀ ਨਾਲ ਆਇਆ।
ਠੀਕ ਆ।
ਮੈਂ ਦੱਸ ਕੇ ਆਇਆ।
ਚਲੋ ਠੀਕ ਆ। ਨਟ ਪਾਉਣੇ ਥੋੜੇ ਜਿਹੇ ਡਿੱਕੇ ਲੱਗਦੇ ਨੇ, ਜਿਹੜੀ ਡਬਲ ਥ੍ਰੈਸ਼ਰ ਹੈ, ਬਹੁਤ ਔਖੇ ਪੈਂਦੇ ਨੇ, ਜਾਣੀ ਪੈ ਜਾਂਦੇ ਨੇ, ਕੋਈ ਐਡੀ ਬੜੀ ਗੱਲ ਨਹੀਂ। ਥੋੜਾ ਜਿਹਾ ਸੈਟਿੰਗ ਮੈਟਿੰਗ ਕਰਨੀ ਪੈਂਦੀ ਹੈ ਕਿ ਦੋਹਾਂ ਦੇ ਕੰਨ ਇੱਥੇ ਇਕੱਠੇ ਹੁੰਦੇ ਨੇ, ਵਿਚਾਲਲੀ ਬਾਸਕਟ ਦੇ ਵੀ ਕੰਨ ਇਕੱਠੇ ਹੁੰਦੇ ਨੇ ਤੇ ਮੂਹਰਲੀ ਬੜੀ ਦੇ ਵੀ। ਆਹ ਦੇਖੋ।
ਪੈਂਦੇ ਨੇ ਇਹ। ਬਾਕੀ ਮਿੱਤਰੋ, ਜਿਵੇਂ ਮੱਕੀ ਤੇ ਮਸ਼ੀਨ ਚੱਲੀ ਵੀ ਤੀ, ਸਿਰਫ ਗੈਸ ਡਰਮ ਦੀਆਂ ਦੋ ਨਾਬਾਂ ਇੱਕ ਸਾਈਡ ਦੀ ਢਿੱਲੀ ਹੋਈ ਤੀ ਤੇ ਇੱਕ ਆ ਪੱਤੀ ਨਟ ਕਿਤੇ ਖੁੱਲ ਗਿਆ, ਇਹ ਖੁੱਲ ਕੇ ਗਿਰ ਗਈ ਤੀ। ਬਾਕੀ ਸਾਰੀ ਮਸ਼ੀਨ ਆਪਣੀ ਫੁੱਲ ਓਕੇ ਰਿਪੋਰਟ ਨਿਕਲੀ ਆ, ਕਿਤੇ ਵੀ ਪ੍ਰੋਬਲਮ ਨਹੀਂ, ਕੋਈ ਬੈਰਿੰਗ ਸ਼ੈਰਿੰਗ ਨਹੀਂ ਟੁੱਟਿਆ, ਕੁਝ ਵੀ ਨਹੀਂ ਹੋਇਆ। ਤੇ ਰਿਪੇਅਰ ਤਾਂ ਹੀ ਟਾਈਮ ਨਾਲ ਹੋ ਜਾਣੀ ਆ, ਕੋਈ ਵੀ ਪ੍ਰੋਬਲਮ ਨਹੀਂ ਆਈ ਹੋਰ ਕਿਸੇ ਕੰਮ ਦੀ ਵੀ।
ਇੱਕ ਮਿੰਟ ਖੜ ਜਾ, ਮੈਨੂੰ ਜਾ ਕਰ।
ਪੂਰੀ ਘੈਂਟ ਮਸ਼ੀਨ ਚੱਲੀ ਆ ਤੇ ਸਾਰੇ ਬੈਰਿੰਗ ਹਾਲੇ ਤੱਕ ਨਾਲ ਦੇ ਹੀ ਚੱਲੀ ਜਾਂਦੇ ਆ। ਲੱਡੂ ਬਾਈ ਲੱਗਿਆ ਇੱਧਰਲੀਆਂ ਪੱਤੀਆਂ ਢਿੱਲੀਆਂ ਕਰਨ, ਢਿੱਲੀਆਂ ਕਰਕੇ ਫਿਰ ਜਿਹੜਾ ਪੱਤੀਆਂ ਦੇ ਆ ਉਹ 24 ਦੇ ਕਾਬਲੇ ਪਾਉਣੇ ਨੇ ਤਾਂ ਕਿ ਸੈੱਟ ਆ ਜਾਣ।
ਜਾਂ ਕਰਾ ਲਾ ਜਿਹੜਾ ਕਰਾਉਣਾ।
ਪਹਿਲਾਂ ਹੀ ਕਰ ਲੈਣੀਆਂ ਸੀ ਲੱਡੂ ਇਹ।
ਕੀ ਕਰਾਉਣਾ? ਬਸ ਲੋੜ ਹੀ ਨਹੀਂ ਹੁਣ ਤਾਂ, ਆਪਾਂ ਥਰੈਸਰੇ ਪਾਉਣਾ।
ਬਸ ਥਰੈਸਰ ਚੱਕ ਕੇ ਸੁੱਟ ਦੇਣਾ ਵਿੱਚ, ਬਾਕੀ ਓਕੇ ਆ। ਸ਼ਾਫਟ ਜ਼ਰੂਰ ਥੋੜੀ ਜੀ ਢਿੱਲੀ ਸੀਗੀ, ਮਖਿਆ ਨੂੰ ਕੱਢ ਲਓ। ਵੈਸੇ ਜਿਵੇਂ ਦੰਦੇ ਦੁੰਦੇ ਜੇ ਲਾ ਕੇ ਚਲਾ ਲੈਂਦੇ ਹੁੰਦੇ ਨੇ ਰੇਤੀ ਵਾਲੇ, ਪਰ ਆਪਾਂ ਨੇ ਮਖਿਆ ਵੀ ਤੁਸੀਂ ਜਾਂ ਨਵੀਂ ਪਾ ਦਿਓ, ਨਹੀਂ ਇਹਨੂੰ ਮਾੜਾ ਜਿਹਾ ਮਾਲ ਲਵਾ ਲਓ। ਬਸ ਇੰਨੀ ਕੁ ਆਪਣੀ ਕਰਿਆ ਇਹਨੇ ਹਿੱਟ ਉੱਤਾ, ਕੋਈ ਜ਼ਿਆਦੇ ਨਹੀਂ ਕਰਿਆ, ਬਹੁਤ ਘੱਟ। ਪੂਰੀ ਓਕੇ ਨਿਕਲੀ ਆ ਮਸ਼ੀਨ। ਬੈਰਿੰਗ ਕਿੰਨੀ, ਉਹ ਤਾਂ ਜਮਾਂ ਹੀ ਓਕੇ ਨਿਕਲੀ ਆ, ਕੋਈ ਬੈਰਿੰਗ ਨਹੀਂ ਨਵਾਂ ਪਾਇਆ, ਸਾਰੇ ਸਹੀ ਹੋ ਨੇ।
ਬਸ ਆ ਗਿਆ, ਆ ਗਿਆ। ਥੱਲੇ ਰੱਖ ਥੋੜੀ ਇਹ ਇੱਥੇ ਆਉਣ ਦੇ ਨਟ। ਇੱਥੇ ਰੱਖ ਇੱਕ ਮਿੰਟ।
ਭਾਂਦੇ ਭਾਂਦੇ ਲਾਡੀ ਥੋੜੀ ਮਾਰੀ ਜਾਂਦੇ ਆ ਦੇ ਹਾਏ, ਸਪੈਕਾਂ ਤੇ ਮਾਰਦਾ ਜਾਣ ਕੇ ਖੜਕਾ ਕਰਦਾ ਬੰਦਾ, ਬਹੁਤ ਖਰਾਬ ਹੈ, ਕਦੇ ਕਦੇ ਕਰਦਾ ਆ ਦੇ ਜੀ। ਕਰੋ ਸਪੈਕਾਂ ਚੈੱਕ। ਸੀਜ਼ਨ ਝੋਨੇ ਦੇ ਇੱਕ ਲੱਗਿਆ ਹਨਾ,
ਇੱਕ ਲੱਗਿਆ ਝੋਨੇ ਦਾ।
ਦੂਜਾ ਲੱਗਣਾ ਫਿਰ ਤਾਂ ਠੀਕ ਹੈ ਨੇ, ਹਲ ਤਾਂ ਕੋਈ ਉਹ ਨਹੀਂ ਹੈ, ਹਲ ਤਾਂ ਸਟਾਰਟਿੰਗ ਜੀ ਉਹ ਹੋਈ ਹੈ ਇਹਨਾਂ ਦੀ ਘਸਣ ਦੀ।
ਆਹ ਜੀ ਲਾਊ ਗਾਹਾਂ ਨੂੰ ਪੈਣਗੀਆਂ ਇਹ।
ਲੈ ਗਾਂ ਵਾਲਾ ਵੀ ਲੱਗ ਜਾਣਾ ਕਾਕਾ ਜੀ,
ਗਾਈ ਲੱਗੀ ਚੜ ਜਾਣੀ।
ਗਾਂ ਵਾਲਾ ਤਾਂ ਕੋਈ ਹੋਰ ਹੀ ਲਾਊ ਇਹਦੇ ਨਾਲ।
ਮਾਰ ਦੇ ਹੱਥ ਮੇਰੇ ਤੇ।
ਪਿੱਛੋਂ ਤੂੰ ਚੱਕ ਈਸ਼ਵਰ, ਸਿੱਧੀ ਕਰਕੇ ਜਾਣੀ ਆ। ਹਾਂ ਚੱਕ ਤੱਕ ਦੇ।
ਮੈਂ ਖੜ ਜਾ।
60-65 ਕਿਲੋ ਦੀ ਸ਼ਾਫਟ ਹੋਣੀ ਆ, ਕਿਤੇ ਚੱਕਣੀ ਸੌਖੀ ਆ। ਆਰਾਮ ਨਾਲ ਲਾਡੀ ਨੇ ਚੱਕ ਲਈ ਆ ਰਾੜ ਜੀ ਇੱਥੇ ਮਾੜੀ ਜੀ, ਕਹਿੰਦਾ ਰਾੜ ਚੱਕ ਕੇ ਖੜ ਜਾਂਦੇ ਆਪਾਂ ਤਾਂ। ਜ਼ੋਰ ਲਾਉਣ ਵਾਲੀ ਜਗ੍ਹਾ ਤੂੰ ਵੀ ਨਹੀਂ ਗਿਆ ਹੈਗਾ।
ਦੂਏ ਨੂੰ ਕਹੀ ਜਾਊਗਾ ਟਾਲਦਾ ਟਾਲਦਾ ਇਹ, ਜਾਂ ਮਰਜ਼ੀ ਦੇਖ ਲਈ।
ਯਾਰ ਜੋ ਥਰੈਸਰ ਲਾ ਕੇ ਬੰਨਣਾ, ਮੂਹਰਿਓਂ ਬੰਨਾਂਗੇ 19 ਤੇ। ਆਹ ਦੇਖੋ ਲਾਡੀ ਬਾਈ ਨੇ ਉਹ ਸਿਰੇ ਤੇ ਰੱਖਤਾ ਨਾਟ 19 ਦਾ, ਤੇ ਇੱਧਰ ਵੀ ਸਿਰੇ ਤੇ ਰੱਖ ਦੇਣਾ, ਤੇ ਪਿੱਛੋਂ ਬੰਨਾਂਗੇ 17 ਤੇ।
ਵੈਸੇ ਜਿਹੜਾ ਇਹ ਡਬਲ ਥਰੈਸਰ ਵਾਲੀ ਆ, ਇਹਨੂੰ ਐਡਾ ਕੋਈ ਰੋਲ ਨਹੀਂ ਹੈਗਾ, ਇਹ ਮਾੜੀ ਮੋਟੀ ਖੁੱਲੀ ਢਿੱਲੀ ਵੀ ਚੱਲ ਜਾਂਦੀ ਆ, ਕੋਈ ਚੱਕਰ ਨਹੀਂ। ਯਾਨੀ ਆਪਾਂ ਜਿਵੇਂ ਪਹਿਲੀਆਂ ਮਸ਼ੀਨਾਂ ਦੇ ਬੰਨ੍ਹਦੇ ਆ, ਉਦਾਂ ਹੀ ਬੰਨ੍ਹ ਲੈਂਦੇ ਆ। ਬਾਕੀ ਮਾੜੀ ਮੋਟੀ ਜੇ ਲੋੜ ਪੈਂਦੀ ਆ ਕਿਤੇ ਤਾਂ ਮਾੜੀ ਮੋਟੀ ਹਿਲਾ ਵੀ ਲਈਦੀ ਆ। ਯਾਨੀ ਮੇਨ ਗੱਲ ਹੁੰਦੀ ਆ ਵੀ ਚੌਲ ਨਹੀਂ ਨਿਕਲਣਾ ਚਾਹੀਦਾ ਤੇ ਛਿੱਟੇ 'ਚ ਨਹੀਂ ਜਾਣਾ ਚਾਹੀਦਾ ਦਾਣਾ, ਵੀ ਕਿਸਾਨ ਭਰਾ ਦਾ ਹੋਣਾ ਨਹੀਂ ਚਾਹੀਦਾ ਨੁਕਸਾਨ।
ਇਸ ਵਾਰ ਰੁਕ ਜਾ,
ਬਸ ਉੱਥੇ ਕੁ ਸੈੱਟ ਕਰ ਲਓ ਬਸ, ਹੋਰ ਇਹਦਾ ਐਡਾ ਕੋਈ ਰੋਲ ਨਹੀਂ ਹੈਗਾ।
ਇੱਧਰ ਚੈੱਕ ਕਰ ਲਈ। ਚੱਲ ਚੱਲ, ਤੇਰੇ ਵਾਲਾ ਬਦਲ।
ਚੌਲ ਨਾ ਕੱਢੇ ਤੇ ਟੋਟਾ ਨਾ ਕਰੇ। ਹਾਂਜੀ ਮਸ਼ੀਨਾਂ ਵਾਲੇ ਵੀਰੋ, ਤੁਹਾਨੂੰ ਇੱਕ ਸਵਾਲ ਪੁੱਛਦੇ ਆਂ ਵੀ ਮਸ਼ੀਨ ਦੇ ਕਿੰਨੇ ਵੈਰਿੰਗ ਨੇ ਓਏ ਜਿਨ੍ਹਾਂ ਨੂੰ ਕੱਲਾ ਰਿਪੇਅਰ ਮੌਕੇ ਹੀ ਗਰੀਸ ਆਉਂਦਾ? ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ ਕਿੰਨੇ ਵੈਰਿੰਗ ਨੇ, 2, 3, 4, 5, ਜਿਨ੍ਹਾਂ ਨੂੰ ਕੱਲਾ ਰਿਪੇਅਰ ਕਰਨ ਵਕਤ ਹੀ ਗਰੀਸ ਆਉਂਦਾ, ਪਰ ਉਹ ਕਦੇ ਟੁੱਟਦੇ ਵੀ ਹੈ ਨਹੀਂਗੇ। ਟੁੱਟਦੇ ਤਾਂ ਨਹੀਂ ਕਿਉਂਕਿ ਗਰੀਸ ਉਹਨਾਂ ਨੂੰ ਘੱਟ ਆਉਂਦਾ ਤੇ ਵਿੱਚ ਰਹਿੰਦਾ। ਜੇ ਵਧੀਆ ਗਰੀਸ ਮਾਰਦੇ ਆ, ਜਦ ਆਪਾਂ ਗਰੀਸ ਮਾਰ ਮਾਰ ਕੇ ਜੈਡ ਪੱਟ ਦਿੰਦੇ ਹਾਂ, ਫਿਰ ਗਰਦਾ ਪੈ ਜਾਂਦਾ ਤੇ ਫਿਰ ਟੁੱਟਦੇ ਨੇ। ਜ਼ਰੂਰ ਦੱਸਿਓ ਵੀ ਕਿੰਨੇ ਵੈਰਿੰਗ ਨੇ ਜਿਨ੍ਹਾਂ ਨੂੰ ਕੱਲਾ ਰਿਪੇਅਰ ਮੌਕੇ ਆਉਂਦਾ। ਬਹੁਤੀਆਂ ਮਸ਼ੀਨਾਂ ਵਾਲਿਆਂ ਨੇ ਚਲੋ ਪਾਈਪ ਲਾ ਵੀ ਦਿੱਤੇ ਹੋਣਗੇ, ਬਹੁਤੀਆਂ ਰਹਿੰਦੀਆਂ ਨੇ। ਬਹੁਤ ਵੀਰਾਂ ਦੇ ਫੋਨ ਆਉਂਦੇ ਹੁੰਦੇ ਨੇ ਵੀ ਫੂਸ ਦੇ ਵਿੱਚ ਦਾਣਾ ਆਉਂਦਾ। ਮਿੱਤਰੋ, ਦਾਣਾ ਮਿੱਤਰੋ ਆਉਣਾ ਹੀ ਹੈ, ਆਰੇ ਜ਼ਰੂਰ ਲਾਇਆ ਕਰੋ। ਜਿਹੜੀ ਮਸ਼ੀਨ ਦੇ ਆਰੇ ਲੱਗੇ ਹੋਣਗੇ ਉਹਦੇ ਦਾਣਾ ਨਹੀਂ ਆਊਗਾ। ਜੇ ਬਿਨਾਂ ਆਰਿਆਂ ਤੋਂ ਚਲਾਉਂਦੇ ਹੋ ਨਾ, ਝੋਨੇ ਦਾ ਨਾੜ ਹੁੰਦਾ ਹਰਾ ਤੇ ਉਹਦੇ ਕਰਕੇ ਦਾਣੇ ਆਉਣ ਲੱਗ ਜਾਂਦੇ ਨੇ। ਆ ਦੇਖੋ, ਆਰੇ ਜ਼ਰੂਰ ਲਾਇਆ ਕਰੋ। ਕਣਕ ਮੌਕੇ ਲਾਉਣੇ ਪੈਂਦੇ ਨੇ ਤੇ ਝੋਨੇ ਮੌਕੇ ਲਾਉਣੇ ਪੈਂਦੇ ਨੇ। ਆਪਣੇ ਵੀ ਆਪਾਂ ਨੇ ਕੱਲ੍ਹ ਨੂੰ ਫਿੱਟ ਕਰਨੇ ਨੇ ਤੇ ਰਹਿੰਦੇ ਨੇ, ਇਕੱਠੇ ਕਰਕੇ ਰੱਖੇ ਹੋਏ ਨੇ ਤੇ ਕੱਲ੍ਹ ਨੂੰ ਆਰੇ ਲਾਵਾਂਗੇ। ਆਰੇ ਜ਼ਰੂਰ ਕਸਿਆ ਕਰੋ ਕਿਉਂਕਿ ਫੂਸ ਦੇ ਵਿੱਚ ਫਿਰ ਦਾਣੇ ਆਈ ਜਾਂਦੇ ਨੇ ਮਾੜੇ ਮੋਟੇ। ਖੋਲ੍ਹ ਕੇ ਰੱਖੇ ਹੋਏ ਨੇ, ਪ੍ਰੀਤ ਦੇ ਨਾਲ ਦਿੰਦੇ ਨੇ ਪ੍ਰੀਤ ਵਾਲੇ, ਕੱਲ੍ਹ ਨੂੰ ਫਿੱਟ ਕਰਾਂਗੇ। ਮੂਹਰਲੇ 5 ਹੈਗੇ, ਮਗਰਲੇ 10 ਖੋਲੇ ਹੋਏ ਨੇ, 15 ਆਰੇ ਹੁੰਦੇ ਨੇ।